ਮੀਡੀਆ ਤੇ ਸਿਆਸੀ ਹਲਕਿਆਂ 'ਚ ਭਗਵੰਤ ਮਾਨ ਦੇ ਲਾਪਤਾ ਹੋਣ ਨੂੰ ਲੈ ਕੇ ਚੱਲ ਰਹੀਆਂ ਅਟਕਲਾਂ ਤੇ ਖੁਦ ਭਗਵੰਤ ਮਾਨ ਨੇ ਵਿਰਾਮ ਲਗਾਇਆ ਹੈ। ਮਾਨ ਨੇ ਆਪਣੇ ਫੇਸਬੁੱਕ ਪੇਜ ਤੇ ਇੱਕ ਵੀਡੀਓ ਜਾਰੀ ਕਰਕੇ ਇਹ ਸਪਸ਼ਟ ਕੀਤਾ ਹੈ ਕਿ ਉਹਨਾਂ ਦੀ ਪਾਰਟੀ ਨਾਲ ਕੋਈ ਨਾਰਾਜ਼ਗੀ ਨਹੀਂ ਹੈ। ਉਹਨਾਂ ਨੇ ਸਿਰਫ ਆਪਣੀ ਨਿੱਜੀ ਰੁਝੇਵਿਆਂ ਕਰਕੇ ਕੁਝ ਦਿਨਾਂ ਦੀ ਛੁੱਟੀ ਲਈ ਹੈ।
ਬਾਘਾ ਪੁਰਾਣਾ ਰੈਲੀ ਤੋਂ ਬਾਅਦ ਮੈਂ ਦੋ ਤਿੰਨ ਛੁੱਟੀਆਂ ਲਈਆਂ ਸੀ ਆਪਣੇ ਨਿੱਜੀ ਕੰਮਾਂ ਲਈ। ਕੁਝ ਰਿਸ਼ਤੇਦਾਰੀਆਂ, ਕੁਝ ਦੋਸਤਾਂ ਮਿੱਤਰਾਂ ਨੂੰ ਕੁਝ ਮਿਲਣਾ ਸੀ, ਜ਼ਰੂਰੀ ਕੰਮ ਸੀ। ਮੈਂ ਤਾਂ ਕਰਕੇ ਪਿਛਲੇ 2-3 ਦਿਨਾਂ ਤੋਂ ਕੋਈ ਮੇਰੀ ਫੇਸਬੁੱਕ ਤੇ ਜਾਂ ਕੋਈ ਪੰਜਾਬ ਦੇ ਵਿੱਚ ਕੋਈ ਐਕਟੀਵਿਟੀ ਨਹੀਂ ਸੀ। ਇਹਨੂੰ ਇਹ ਮੰਨ ਲੈਣਾ ਕਿ ਪਤਾ ਨਹੀਂ ਮੇਰੀ ਤਾਂ ਕੋਈ ਨਾਰਾਜ਼ਗੀ ਹੈ, ਪਤਾ ਨਹੀਂ ਮੈਂ ਕੁਝ ਮੰਗਦਾ, ਪਤਾ ਨਹੀਂ ਮੈਨੂੰ ਕੱਢਣ ਲੱਗੇ ਨੇ, ਪਤਾ ਨਹੀਂ ਮੈਨੂੰ ਛੱਡਣ ਲੱਗੇ ਨੇ, ਇਹ ਸਭ ਕੋਰਾ ਝੂਠ ਹੈ। ਬੜੀ ਜਲਦੀ ਮੈਂ ਇੱਕ ਵਾਰੀ ਫੇਰ ਐਕਟਿਵ ਹੋ ਰਿਹਾ ਔਰ ਅਗਲੇ ਆਉਣ ਵਾਲੇ ਦਿਨਾਂ ਦਾ ਜਿਹੜਾ ਪ੍ਰੋਗਰਾਮ ਹੈ ਅਰਵਿੰਦ ਕੇਜਰੀਵਾਲ ਜੀ ਦਾ ਔਰ ਰੈਲੀਆਂ ਦਾ ਜਿਹੜਾ, ਉਹ ਬੜੀ ਜਲਦੀ ਤੁਹਾਨੂੰ ਫੇਸਬੁੱਕ ਤੇ ਜਾਂ ਟਵਿੱਟਰ ਰਾਹੀਂ, ਸੋਸ਼ਲ ਮੀਡੀਆ ਰਾਹੀਂ ਪਤਾ ਲੱਗ ਜਾਊਗਾ। ਅਸੀਂ ਆਪਣੇ ਖੂਨ ਪਸੀਨੇ ਨਾਲ ਇਹ ਪਾਰਟੀ ਬਣਾਈ ਹੈ। ਅਸੀਂ ਕਿਸੇ ਲਾਲਚ ਦੇ ਵਿੱਚ ਨਹੀਂ ਹੈਗੇ, ਨਾ ਹੀ ਕੋਈ ਅਹੁਦੇ ਦੀ ਦੌੜ ਹੈ। ਸੋ ਇਸ ਪਾਰਟੀ ਨੂੰ ਅਸੀਂ ਆਪਣੇ ਖੂਨ ਨਾਲ ਸਿੰਜਿਆ ਤੇ ਇਸ ਪਾਰਟੀ ਨੇ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਉਣ ਦੀ ਸਹੁੰ ਖਾਧੀ ਹੈ। ਸੋ ਇਸ ਕਰਕੇ ਇਹਨਾਂ ਅਫਵਾਹਾਂ ਤੇ ਬਿਲਕੁਲ ਯਕੀਨ ਨਾ ਕਰਿਓ। ਮੈਂ ਤੁਹਾਡੇ ਵਿੱਚ ਆ ਬੈਠਾ, ਮੈਂ ਤੁਹਾਡੇ ਵਿੱਚ ਰਹੂੰਗਾ।
ਭਗਵੰਤ ਮਾਨ ਨੇ ਤਾਂ ਇਹ ਸਾਫ਼ ਕਰ ਦਿੱਤਾ ਕਿ ਉਹ ਆਪਣੀ ਪਾਰਟੀ ਨਾਲ ਬਿਲਕੁਲ ਵੀ ਖਫਾ ਨਹੀਂ ਨੇ, ਪਰ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਭਗਵੰਤ ਮਾਨ ਦੀ ਤਲਾਸ਼ ਕਰਵਾਉਣ ਲਈ ਤਿਆਰ ਸਨ। ਮੁੱਖ ਮੰਤਰੀ ਨੇ ਕਿਹਾ ਸੀ ਕਿ ਜੇਕਰ ਉਹਨਾਂ ਨੂੰ ਮਾਨ ਦੇ ਲਾਪਤਾ ਹੋਣ ਦੀ ਸ਼ਿਕਾਇਤ ਮਿਲੇਗੀ ਤਾਂ ਉਹ ਭਾਲ ਜ਼ਰੂਰ ਕਰਵਾਉਣਗੇ।
ਉਹਦੇ ਦਿਲ ਦੀ ਗੱਲ ਮੈਂ ਕੀ ਕਹਿ ਸਕਦਾ? ਨਾਰਾਜ਼ ਚੱਲ ਰਿਹਾ, 4 ਦਿਨਾਂ ਦਾ ਹੈ ਨਹੀਂ। ਮੈਨੂੰ ਤਾਂ ਹੁਣ ਇੱਕ ਮੈਂ ਕੀ ਦੱਸੂਗਾ? ਨਹੀਂ, ਟੁੱਟਣ ਕਿਨਾਰੇ ਨਹੀਂ, ਟੁੱਟ ਗਈ। ਵੇਖੋ, ਕਈ ਕਈ ਬੰਦੇ ਛੱਡ ਕੇ, ਪਹਿਲਾਂ ਤਾਂ ਜਦੋਂ ਸ਼ੁਰੂ ਹੋਈ ਸੀ 4 ਐਮਪੀ ਬਣੇ, 2 ਛੱਡ ਗਏ, ਹੁਣ ਪ੍ਰਧਾਨ ਛੱਡ ਗਿਆ, ਹੁਣ ਇਹ ਜੇ ਵੀ ਛੱਡ ਗਿਆ ਤੇ ਵਿੱਚ ਫਿਰ ਰਹਿ ਕੀ ਜਾਊਗਾ? ਕੋਈ ਬੰਦਾ ਹੋਵੇ, ਜੇ ਕੰਪਲੇਂਟ ਕੀਤੀ ਜ਼ਰੂਰ ਲੱਭਾਂਗੇ।
ਦਰਅਸਲ ਆਮ ਆਦਮੀ ਪਾਰਟੀ ਦੇ ਐਮਪੀ ਭਗਵੰਤ ਮਾਨ ਦੇ ਅਚਾਨਕ ਲਾਪਤਾ ਹੋਣ ਜਾਣ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਅਫਵਾਹਾਂ ਦਾ ਬਾਜ਼ਾਰ ਗਰਮ ਹੈ। ਅਸਲ 'ਚ ਬਾਘਾ ਪੁਰਾਣਾ ਵਿਖੇ ਕਿਸਾਨ ਮੈਨੀਫੈਸਟੋ ਦੇ ਰਿਲੀਜ਼ ਸਮਾਗਮ ਤੋਂ ਬਾਅਦ ਭਗਵੰਤ ਮਾਨ ਪਾਰਟੀ ਦੇ ਕਿਸੇ ਵੀ ਪ੍ਰੋਗਰਾਮ 'ਚ ਨਹੀਂ ਦੇਖੇ ਗਏ।